ਗੁਰਮੁਖ ਪਿਆਰਿਓ, ਹਰ ਇੱਕ ਬੰਦਾ ਇਹ ਜ਼ਰੂਰ ਚਾਹੁੰਦਾ ਹੈ ਕਿ ਉਹਦੀ ਜ਼ਿੰਦਗੀ ਦੇ ਵਿੱਚ ਸੁੱਖ ਆਵੇ ਤੇ ਸੁੱਖ ਸਾਨੂੰ ਸਤਿਗੁਰੂ ਜੀ ਹੀ ਦੇ ਸਕਦੇ ਆ। ਹਰ ਇੱਕ ਸਿੱਖ ਨੂੰ, ਵੀਰ ਨੂੰ, ਭੈਣ ਭਰਾ ਨੂੰ ਗੁਰੂ ਘਰੇ ਜਾ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕੋਲ ਬੈਠ ਕੇ ਇਹ ਦੋ ਕੰਮ ਜ਼ਰੂਰ ਕਰਨੇ ਚਾਹੀਦੇ ਆ। ਇੱਕ ਤਾਂ ਇਹਦੇ ਨਾਲ ਬੰਦੇ ਦੀ ਇੱਛਾ ਪੂਰੀ ਹੁੰਦੀ ਆ ਤੇ ਦੂਜਾ ਬੰਦੇ ਦੀ ਕਿਸਮਤ ਚਮਕ ਜਾਂਦੀ ਆ। ਸਾਧ ਸੰਗਤ ਜੀ, ਜਿਵੇਂ ਅਸਮਾਨ ਵਿੱਚ ਤਾਰੇ ਚਮਕਦੇ ਆ, ਇਹ ਦੋ ਕੰਮ ਕਰ ਲੈਣੇ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਬਹੁਤ ਕਿਰਪਾ ਕਰਨਗੇ, ਕਿਸਮਤ ਦੇ ਬੰਦ ਦਰਵਾਜ਼ੇ ਵੀ ਖੁੱਲ੍ਹ ਜਾਣਗੇ। ਹੁਣ ਦੇਖੋ, ਕਈ ਵਾਰੀ ਆਪਾਂ ਕਹਿੰਦੇ ਹਾਂ ਸਾਡੀ ਕਿਸਮਤ ਬੜੀ ਮਾੜੀ ਆ। ਜਦੋਂ ਆਪਾਂ ਕਰਮ ਹੀ ਉੱਦਾਂ ਦੇ ਕਰਾਂਗੇ ਤੇ ਕਿਸਮਤ ਤਾਂ ਭਾਈ ਕਿਵੇਂ ਬਦਲੇਗੀ? ਤਾਂ ਜਾਣੋ ਉਹ ਕਿਹੜੇ ਦੋ ਕੰਮ ਨੇ ਮਹਾਂਪੁਰਖਾਂ ਨੇ ਦੱਸੇ ਆ, ਕਿੰਝ ਕਰਨੇ ਆ। ਆਓ ਆਪਾਂ ਪੂਰਾ ਧਿਆਨ ਦੇ ਨਾਲ ਇਹਨੂੰ ਸੁਣੀਏ, ਸਮਝੀਏ, ਕਿਉਂਕਿ ਅੱਧੀ ਅਧੂਰੀ ਗੱਲ ਜਦੋਂ ਆਪਾਂ ਵਿੱਚੇ ਹੀ ਛੱਡ ਕੇ ਚਲੇ ਜਾਂਦੇ ਹਾਂ, ਫਿਰ ਪੂਰਨ ਰੂਪ ਦੇ ਵਿੱਚ ਉਹ ਸਮਝ ਵੀ ਨਹੀਂ ਆਉਂਦੀ। ਅਧੂਰਾ ਗਿਆਨ ਖਤਰਨਾਕ ਵੀ ਬਹੁਤ ਜ਼ਿਆਦਾ ਹੁੰਦਾ ਹੈ ਸਾਧ ਸੰਗਤ ਜੀ। ਇਸ ਕਰਕੇ ਹੁਣ ਤੁਸੀਂ ਗੁਰਦੁਆਰਾ ਸਾਹਿਬ ਤਾਂ ਤੁਸੀਂ ਜਾਂਦੇ ਹੋ, ਮੱਥਾ ਵੀ ਟੇਕਦੇ ਹੋ, ਪਰ ਇਹ ਦੋ ਕੰਮ ਜੇ ਅਸੀਂ ਸਮਝ ਲਏ, ਕਰਨੇ ਸ਼ੁਰੂ ਕਰਤੇ, ਸਾਡੀ ਜ਼ਿੰਦਗੀ ਦਿਨਾਂ 'ਚ ਹੀ ਬਦਲ ਜੂਗੀ। ਵਾਹਿਗੁਰੂ ਦੀ ਬਹੁਤ ਜ਼ਿਆਦਾ ਕਿਰਪਾ ਹੋ ਜਾਵੇਗੀ, ਸਾਡੀਆਂ ਕਮੀਆਂ ਔਗਣ ਵੀ ਦੂਰ ਹੋ ਜਾਣਗੇ, ਤਨ ਪੱਖੋਂ ਵੀ, ਮਨ ਪੱਖੋਂ ਵੀ, ਬਾਕੀ ਹਰ ਪੱਖੋਂ ਵੀ ਅਸੀਂ ਮਜ਼ਬੂਤ ਹੋ ਜਾਵਾਂਗੇ ਤੇ ਸਾਨੂੰ ਜਿਹੜਾ ਮਾਨ ਸਨਮਾਨ ਮਿਲਣਾ ਚਾਹੀਦਾ ਸੀ, ਬਾਕੀ ਸੀ, ਉਹ ਵੀ ਮਿਲ ਜਾਵੇਗਾ ਜੀ। ਗੁਰਦੁਆਰਾ ਸਾਹਿਬ ਜਾ ਕੇ ਇਹ ਕੰਮ ਹਰ ਇੱਕ ਸਿੱਖ ਨੂੰ ਕਰਨੇ ਚਾਹੀਦੇ ਆ। ਸਾਡੇ 'ਤੇ ਮਿਹਰ ਹੀ ਤਦ ਹੁੰਦੀ ਆ ਜਦੋਂ ਅਸੀਂ ਇਹ ਦੋ ਕੰਮ ਕਰਦੇ ਹਾਂ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕੌਣ ਨੇ? ਸਾਡੇ ਮੌਜੂਦਾ ਗੁਰੂ ਨੇ, ਦਸਾਂ ਪਾਤਸ਼ਾਹੀਆਂ ਦੀ ਜੋਤ ਨੇ, ਜਿਨ੍ਹਾਂ ਵਿੱਚ ਪੰਦਰਾਂ ਭਗਤਾਂ ਦੀ ਬਾਣੀ ਆ, ਜਿਨ੍ਹਾਂ ਵਿੱਚ ਸਿੱਖਾਂ ਦੀ ਬਾਣੀ ਆ, ਜਿਨ੍ਹਾਂ ਵਿੱਚ ਗਿਆਰਾਂ ਭੱਟਾਂ ਦੀ ਬਾਣੀ ਆ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਜੇਕਰ ਅਸੀਂ ਦਰਸ਼ਨ ਕਰ ਲਏ, ਸਮਝ ਲਓ ਅਸੀਂ ਦਸਾਂ ਪਾਤਸ਼ਾਹੀਆਂ ਦੇ ਦਰਸ਼ਨ ਕਰ ਲਏ। ਤੇ ਜੇ ਗੁਰਬਾਣੀ ਨੂੰ ਪੜ੍ਹ ਲਿਆ, ਗੁਰਬਾਣੀ ਤੋਂ ਗਿਆਨ ਹਾਸਲ ਕਰ ਲਿਆ, ਸਮਝ ਲੈਣਾ ਦਸਾਂ ਪਾਤਸ਼ਾਹੀਆਂ ਦਾ ਮਿਹਰ ਭਰਿਆ ਹੱਥ ਸਾਡੇ ਸਿਰ ਉੱਤੇ ਆ ਜਾਏਗਾ। ਇਸ ਕਰਕੇ ਭਾਈ ਜਦੋਂ ਵੀ ਆਪਾਂ ਗੁਰੂ ਘਰੇ ਜਾਣਾ ਹੈ ਤਾਂ ਇਹ ਦੋ ਕੰਮ ਕਰਨੇ ਆ। ਕੁਝ ਬੇਨਤੀਆਂ ਨੇ ਜਿਹੜੇ ਦੋ ਕੰਮ ਸਾਂਝੇ ਕਰਨ ਜਾ ਰਹੇ ਆ, ਇਹਦੇ ਬਾਰੇ ਅਸੀਂ ਗੱਲਬਾਤ ਕਰਦੇ ਹਾਂ ਕਿ ਸਾਡਾ ਜਿਹੜਾ ਮਨ ਆ ਗੁਰੂ ਦੇ ਚਰਨਾਂ ਨਾਲ ਭਾਈ ਜੁੜਿਆ ਹੋਣਾ ਚਾਹੀਦਾ, ਸ਼ਰਧਾ ਹੋਣੀ ਚਾਹੀਦੀ ਹੈ, ਫਿਰ ਇਹ ਦੋ ਕੰਮ ਹੋਣਗੇ। ਉਹ ਘਰ ਤੋਂ ਹੀ ਜੁੜਿਆ ਹੋਵੇ। ਜਦੋਂ ਆਪਾਂ ਘਰੋਂ ਤੁਰਦੇ ਹਾਂ, ਇਹ ਨਹੀਂ ਅਸੀਂ ਗੁਰੂ ਘਰੇ ਜਾ ਰਹੇ ਹਾਂ, ਜਾਂਦੇ ਸਮੇਂ ਇੱਧਰ ਉੱਧਰ ਦੀਆਂ ਗੱਲਾਂ ਕਰੀ ਜਾਈਏ, ਨਿੰਦਿਆ ਤੇ ਚੁਗਲੀ ਕਰੀ ਜਾਈਏ। ਸਾਧ ਸੰਗਤ ਜੀ, ਇਸ ਕਰਕੇ ਜੇ ਅਸੀਂ ਕਿਸੇ ਦੀ ਬੁਰਾਈ ਕਰੇ ਜਾ ਰਹੇ ਹਾਂ ਤੇ ਆਸੇ-ਪਾਸੇ ਸਾਡਾ ਧਿਆਨ ਆ, ਆਪਣੇ ਮਨ ਵੱਲ ਧਿਆਨ ਨਹੀਂ। ਘਰੋਂ ਤੁਰਦੇ ਸਮੇਂ ਹੀ ਗੁਰੂ ਘਰੇ ਜਾਂਦੇ ਤੱਕ ਸਾਡਾ ਮਨ ਜਿਹੜਾ ਗੁਰੂ ਕੇ ਚਰਨਾਂ ਵਿੱਚ ਜੁੜਿਆ ਹੋਣਾ ਚਾਹੀਦਾ। ਕਈ ਜਾਂਦੇ ਆ ਗੁਰੂ ਘਰੇ, ਬਹੁਤ ਜ਼ਿਆਦਾ ਉੱਚੀ ਮਿਊਜ਼ਿਕ ਦੇ ਵਿੱਚ ਗਾਣੇ ਲਾ ਕੇ ਜਾਂਦੇ ਆ ਤੇ ਉੱਥੇ ਜਾ ਕੇ ਭਾਈ ਫਿਰ ਜਦੋਂ ਨਤਮਸਤਕ ਹੁੰਦੇ ਆ ਤੇ ਉਹ ਗੱਲ ਉਹ ਖੇਡ ਬਣਦੀ ਨਹੀਂ ਜਿਹੜੀ ਬਣਨੀ ਚਾਹੀਦੀ ਹੈ, ਕਿਉਂਕਿ ਗੁਰੂ ਦੀ ਪਹੁੰਚ ਤੁਹਾਡੇ ਦਿਲ ਤੱਕ ਆ। ਤੁਸੀਂ ਕੀ ਸੋਚਦੇ ਪਏ ਹੋ ਇਹ ਵੀ ਗੁਰੂ ਜਾਣਦਾ ਹੈ। ਘਟ ਘਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨਤ। ਕਈ ਵਾਰੀ ਅਸੀਂ ਬਹੁਤ ਵੈਸ਼ ਗਾਣੇ ਸੁਣਦੇ ਆ ਰਹੇ ਹੁੰਦੇ ਹਾਂ, ਕਈ ਵਾਰੀ ਆਪਾਂ ਪਾਰਟੀਆਂ ਕਰਨ ਲੱਗ ਜਾਂਦੇ ਹਾਂ ਗੁਰੂ ਘਰੋਂ ਮੁੜਦੇ ਸਮੇਂ ਰਸਤੇ ਦੇ ਵਿੱਚ। ਦੇਖੋ, ਜਦੋਂ ਘਰੋਂ ਤੁਰ ਪਏ ਸਿੱਧਾ ਗੁਰੂ ਘਰੇ ਆਓ। ਗੁਰੂ ਚਰਨਾਂ ਨਾਲ ਤਾਂ ਹੀ ਮਨ ਜੁੜੇਗਾ ਜਦੋਂ ਅਸੀਂ ਗੁਰਬਾਣੀ ਦੇ ਕੁਝ ਸ਼ਬਦ ਜਾਂ ਪਾਠ ਕਰਦੇ ਹੋਏ ਆਵਾਂਗੇ। ਜੇਕਰ ਅਸੀਂ ਕੀਰਤਨ ਨਹੀਂ ਕਰ ਸਕਦੇ, ਸੁਣ ਸਕਦੇ, ਤਾਂ ਭਾਈ ਮੂਲ ਮੰਤਰ ਕਰ ਲਵੋ। ਮੂਲ ਮੰਤਰ ਨਹੀਂ ਕਰ ਸਕਦੇ, ਵਾਹਿਗੁਰੂ ਦਾ ਸਿਮਰਨ ਕਰ ਲਵੋ। ਕਿਸੇ ਵੀ ਪਾਤਸ਼ਾਹੀ, ਕਿਸੇ ਵੀ ਸ਼ਬਦ ਨੂੰ ਕੰਠ ਕਰਕੇ ਉਹ ਪੜ੍ਹ ਸਕਦੇ ਹਾਂ ਅਸੀਂ। ਨਾਲੇ ਤਾਂ ਇਹਦੇ ਨਾਲ ਨਿੰਦਿਆ ਚੁਗਲੀ ਤੋਂ ਵੀ ਬਚ ਜਾਵਾਂਗੇ, ਨਾਲੇ ਜਿਹੜਾ ਪਾਪ ਜੀਭ ਕਰਦੀ ਹੈ ਉਹ ਤੋਂ ਵੀ ਬਚ ਜਾਵਾਂਗੇ। ਗੁਰੂ ਘਰੇ ਜਾਣ ਦਾ ਮਤਲਬ ਕੀ ਹੈ? ਗੁਰੂ ਵਾਲੇ ਬਣ ਜਾਣਾ। ਆਪਣੇ ਗੁਰੂ ਦੀ ਵਡਿਆਈ ਕਰਨ ਅਸੀਂ ਜਾ ਰਹੇ ਹਾਂ, ਜਿਨ੍ਹਾਂ ਦੀ ਸੋਭਾ ਚਾਰਾਂ ਚੱਕਾਂ ਵਿੱਚ ਹੋਈ। ਇਹ ਨਹੀਂ ਹੋਣਾ ਚਾਹੀਦਾ ਵੀ ਅਸੀਂ ਗੁਰੂ ਘਰੇ ਆਏ ਤੇ ਜੋ ਵੀ ਅਸੀਂ ਕੁਝ ਕਮਾਇਆ ਹੈ ਉਹ ਸਾਰਾ ਹੀ ਇੱਥੋਂ ਲੁਟਾ ਕੇ ਚਲੇ ਜਾਈਏ। ਮਹਾਂਪੁਰਖ ਕਹਿੰਦੇ ਹੁੰਦੇ ਸੀ ਬਾਬਾ ਨੰਦ ਸਿੰਘ ਜੀ ਕਿ ਢਾਈ ਘੰਟੇ ਕਿਸੇ ਦਾ ਕੀਤਾ ਹੋਇਆ ਨਿਤਨੇਮ ਸਾਨੂੰ ਉਹਦਾ ਫਲ ਬਹੁਤ ਮਿਲ ਜਾਂਦਾ ਹੈ, ਪਰ ਜੇ ਅਸੀਂ ਢਾਈ ਘੰਟੇ ਤੋਂ ਬਾਅਦ ਕਿਸੇ ਦੀ ਨਿੰਦਿਆ ਚੁਗਲੀ ਕਰਤੀ ਭਾਈ, ਬਾਬਾ ਨੰਦ ਸਿੰਘ ਜੀ ਕਹਿੰਦੇ, ਤਾਂ ਉਹ ਫਿਰ ਨਿੰਦਕ ਕਾ ਮੁਖ ਕਾਲਾ ਹੋਆ, ਦੀਨ ਦੁਨੀਆ ਕੈ ਦਰਬਾਰ। ਤੇ ਜਿਸ ਅੰਦਰ ਚੁਗਲੋ ਚੁਗਲੀ ਵੱਜੈ, ਕੀਤਾ ਕਰਤਾ ਉਸਦਾ ਸਭ ਗਿਆ, ਉਹਦਾ ਸਭ ਕੁਝ ਬਰਬਾਦ ਆ, ਜ਼ੀਰੋ ਹੋ ਜਾਂਦਾ। ਜਿਵੇਂ ਕਿਸੇ ਵੀ ਵੱਡੇ ਤੋਂ ਵੱਡੇ ਰਕਮ ਨੂੰ ਜ਼ੀਰੋ ਨਾਲ ਜ਼ਰਬ ਦੇ ਦਈਏ, ਗੁਣਾ ਕਰ ਦਈਏ ਤੇ ਉਹ ਜ਼ੀਰੋ ਹੀ ਹੋ ਜਾਂਦੀ ਆ ਨਾ ਚੀਜ਼। ਇਸੇ ਕਰਕੇ ਬਾਬਾ ਜੀ ਕਹਿੰਦੇ ਹੁੰਦੇ ਸੀ, ਭਾਈ ਇਹ ਪਾਠ ਕੀਤਾ ਵਿਅਰਥ ਚਲਾ ਜਾਂਦਾ ਜਦੋਂ ਅਸੀਂ ਚੁਗਲੀਆਂ ਵਿੱਚ ਪੈ ਜਾਂਦੇ ਹਾਂ, ਬੁਰਾਈ ਕਰਦੇ ਹਾਂ। ਸਾਧ ਸੰਗਤ ਜੀ, ਚੰਗੇ ਕਰਮ ਹੀ ਸਾਡੇ ਰਹਿਣਗੇ ਜੇ ਅਸੀਂ ਗੁਰੂ ਨਾਲ ਜੁੜਾਂਗੇ ਤੇ ਗੁਰੂ ਦਾ ਬਚਨ ਕਮਾਵਾਂਗੇ। ਇਕੱਲਾ ਮੱਥਾ ਟੇਕਣਾ ਨਹੀਂ, ਬਚਨ ਵੀ ਕਮਾਉਣੇ ਚਾਹੀਦੇ ਆ। ਜਿਨ ਕੇ ਦਿਨ ਮਨਾਤੇ ਹੋ ਉਨਕੀ ਬਾਤ ਵੀ ਮਾਨਾ ਕਰੋ। ਜਿਨ੍ਹਾਂ ਦੇ ਦਿਨ ਮਨਾਉਂਦੇ ਆ, ਜਿਨ੍ਹਾਂ ਅੱਗੇ ਸੀਸ ਝੁਕਾਉਂਦੇ ਆ, ਭਾਈ ਉਹਨਾਂ ਦੀ ਗੱਲ ਵੀ ਮੰਨੋ, ਨਹੀਂ ਤਾਂ ਪਖੰਡ ਬਣ ਜੂਗਾ। ਸੀਸ ਨਿਵਾਇਆ ਕਿਆ ਥੀਐ ਜਾਂ ਹਿਰਦੇ ਕਸੁੱਧੇ ਜਾਏ। ਸਾਡੇ ਕਰਮ ਹੀ ਅੱਗੇ ਆਉਣੇ ਆ। ਮੱਥਾ ਟੇਕਣਾ ਕਰਮ ਆ, ਗੁਰੂ ਘਰੇ ਜਾਣਾ ਕਰਮ ਆ। ਸਾਧ ਸੰਗਤ ਜੀ, ਜੇਕਰ ਕਿਸੇ ਜ਼ਰੂਰਤਮੰਦ ਲੋੜਵੰਦ ਦੀ ਅਸੀਂ ਮਦਦ ਕਰਦੇ ਹਾਂ, ਉਹ ਵੀ ਚੰਗਾ ਕਰਮ ਬਣ ਜਾਂਦਾ ਹੈ। ਤਾਂ ਜਦੋਂ ਵੀ ਗੁਰੂ ਘਰੇ ਜਾਣਾ ਹੈ, ਘਰੋਂ ਨਿੰਦਿਆ ਚੁਗਲੀ ਨਹੀਂ ਕਰਨੀ, ਇਹ ਗੱਲ ਪੱਲੇ ਬੰਨ੍ਹ ਲੈਣੀ ਹੈ ਸਾਧ ਸੰਗਤ ਜੀ। ਤੇ ਕਿਸੇ ਬਾਰੇ ਅਸੀਂ ਮਾੜਾ ਸੋਚਦੇ ਹਾਂ, ਇਹ ਸੋਚਣਾ ਵੀ ਤਾਂ ਇੱਕ ਕਰਮ ਹੀ ਆ, ਸੋਚ ਵੀ ਤਾਂ ਇੱਕ ਬੀਜ ਹੀ ਆ। ਤੇ ਬੀਜ ਬੀਜਿਆ ਕਿੱਥੇ ਜਾ ਰਿਹਾ? ਸਰੀਰ ਰੂਪੀ ਧਰਤੀ ਵਿੱਚ। ਹੁਣ ਜਦੋਂ ਤੁਸੀਂ ਗੁਰਦੁਆਰਾ ਸਾਹਿਬ ਚਲੇ ਜਾਂਦੇ ਹੋ, ਉੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਆ, ਉੱਥੇ ਸਭ ਤੋਂ ਪਹਿਲਾਂ ਨਤਮਸਤਕ ਹੋਣਾ ਜੀ, ਕੀਤੇ ਔਗਣਾਂ ਦੀ ਮਾਫੀ ਮੰਗਣੀ ਆ, ਗੁਰੂ ਮਹਾਰਾਜ ਅੱਗੇ ਬੇਨਤੀ ਕਰਨੀ ਆ, ਸੱਚੇ ਪਾਤਸ਼ਾਹ ਕਿਰਪਾ ਕਰੋ ਜੀ ਮੇਰੇ ਤੇ।
ਤੇ ਜਦੋਂ ਵੀ ਮੱਥਾ ਟੇਕਣਾ, ਪਹਿਲੀ ਗੱਲ ਤਾਂ ਇਹ ਯਾਦ ਰੱਖਣੀ, ਪੂਰੇ ਅਦਬ ਸਤਿਕਾਰ ਨਾਲ ਮੱਥਾ ਟੇਕਣਾ, ਕਾਹਲੀ ਨਹੀਂ ਕਰਨੀ। ਕਈ ਵਾਰੀ ਅਸੀਂ ਲਾਈਨ ਲੱਗੀ ਹੁੰਦੀ ਹੈ, ਕਤਾਰ ਲੱਗੀ ਹੁੰਦੀ ਹੈ ਲੰਮੀ, ਅਸੀਂ ਅੱਗੇ ਵੱਧ ਵੱਧ ਕੇ ਮੱਥਾ ਟੇਕਣ ਲੱਗ ਜਾਂਦੇ ਹਾਂ, ਧੱਕੇ ਵੀ ਮਾਰਦੇ ਆ ਕਈ। ਸਾਧ ਸੰਗਤ ਜੀ, ਇਤਿਹਾਸਕ ਸਥਾਨਾਂ 'ਤੇ ਜਿੱਥੇ ਜ਼ਿਆਦਾ ਇਕੱਠ ਹੋਵੇ ਉੱਥੇ ਧੱਕੇ ਵੀ ਮਾਰਨ ਲੱਗ ਜਾਂਦੇ, ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ। ਬਹੁਤ ਸਹਿਜ ਅਵਸਥਾ ਵਿੱਚ ਆ ਕੇ ਬੇਨਤੀ ਕਰਨੀ ਆ, ਪਾਤਸ਼ਾਹ ਮੇਰੇ ਨਿਮਾਣੇ 'ਤੇ ਤਰਸ ਕਰੋ, ਵਿਸ਼ੇ ਵਿਕਾਰ ਦੂਰ ਕਰ ਦਿਓ, ਕਾਮ ਕ੍ਰੋਧ ਲੋਭ ਝੂਠ ਨਿੰਦਾ ਇਨ ਤੇ ਆਪ ਛਡਾਵੋ। ਹੁਣ ਜਦੋਂ ਇਹ ਅਰਦਾਸ ਕੀਤੀ ਹੈ ਤੁਸੀਂ, ਕਿਉਂਕਿ ਕਈਆਂ ਨੂੰ ਗੁੱਸਾ ਜ਼ਿਆਦਾ ਆਉਂਦਾ, ਕਈਆਂ ਵਿੱਚ ਲਾਲਚ ਵੱਧ ਹੁੰਦਾ, ਕਈਆਂ 'ਚ ਕਾਮਨਾ ਵੱਧ ਹੁੰਦੀ ਆ, ਕਈਆਂ 'ਚ ਹੰਕਾਰ, ਜਿਹੜਾ ਜਿਹੜਾ ਵੀ ਔਗਣ ਹੈ ਕਹੋ ਇਹ ਔਗਣ ਮੇਰੇ ਵਿੱਚ ਜ਼ਿਆਦਾ ਹੈ ਮਹਾਰਾਜ, ਪਰ ਮੈਂ ਸਮਰੱਥ ਨਹੀਂ ਵੀ ਇਹਨੂੰ ਕੱਟ ਸਕਾਂ, ਆਪ ਜੀ ਕਿਰਪਾ ਕਰਕੇ ਔਗਣ ਨੂੰ ਦੂਰ ਕਰ ਦਿਓ ਤੇ ਮੈਨੂੰ ਭਰੋਸੇ ਦੀ ਦਾਤ ਵੀ ਬਖਸ਼ੋ। ਸਭ ਤੋਂ ਵੱਡੀ ਦਾਤ ਆ ਨਾਮ ਦੀ ਦਾਤ ਤੇ ਸਿਦਕ ਦੀ ਦਾਤ, ਭਰੋਸੇ ਦੀ ਦਾਤ। ਤੇ ਉਦੋਂ ਭਾਈ ਫਿਰ ਤੁਸੀਂ ਉੱਥੇ ਬੈਠ ਕੇ ਤੁਹਾਨੂੰ ਜੇ ਤਾਂ ਕੋਈ ਕਥਾ ਕੀਰਤਨ ਹੋ ਰਿਹਾ ਹੈ ਉਹਨੂੰ ਸੁਣਨਾ ਚਾਹੀਦਾ ਹੈ। ਉੱਥੇ ਸਾਧ ਸੰਗਤ ਜੀ, ਜੇ ਗੁਰਦੁਆਰਾ ਸਾਹਿਬ ਪਰਿਕਰਮਾ ਕਰਨ ਤੋਂ ਬਾਅਦ ਮੱਥਾ ਟੇਕ ਕੇ ਬੈਠ ਜਾਓ, ਜੇ ਕੀਰਤਨ ਹੋ ਰਿਹਾ ਜਦੇ ਹੀ ਨਾ ਉੱਥੇ ਉੱਠ ਕੇ ਆ ਜਾਓ, ਕੀਰਤਨ ਵੀ ਸੁਣੋ। ਕੀਰਤਨ ਦੀ ਜਿਹੜੀ ਸਮਾਪਤੀ ਤੋਂ ਬਾਅਦ, ਪੂਰੇ ਸ਼ਬਦ ਦੀ ਸਮਾਪਤੀ ਤੋਂ ਬਾਅਦ ਹੀ ਉੱਠੋ, ਵਿਚਕਾਰੋਂ ਨਾ ਉੱਠੋ ਜੀ। ਇਸ ਤਰ੍ਹਾਂ ਵੀ ਗੁਰੂ ਦਾ ਅਦਬ ਨਹੀਂ ਬਣਦਾ। ਕਈ ਵਾਰੀ ਸਾਡੇ ਕੋਲ ਸਮਾਂ ਤਾਂ ਹੁੰਦਾ, ਕੀਰਤਨ ਅਸੀਂ ਘੱਟ ਸੁਣਦੇ ਹਾਂ ਅਤੇ ਜਿਹੜੇ ਬਾਹਰ ਬਾਜ਼ਾਰ ਲੱਗੇ ਹੁੰਦੇ ਉੱਥੇ ਆ ਕੇ ਪੀਜ਼ਾ, ਬਰਗਰ ਆਦਿ ਚੀਜ਼ਾਂ ਅਸੀਂ ਖਾਈ ਜਾਂਦੇ ਹਾਂ ਭਾਈ। ਨਹੀਂ ਭਾਈ, ਜਦੋਂ ਸ਼ਬਦ ਚੱਲ ਰਿਹਾ ਉਹਨੂੰ ਸੰਪੂਰਨ ਹੋ ਲੈਣ ਦਿਓ, ਫਿਰ ਹੀ ਉੱਠਣਾ ਬਣਦਾ ਹੈ, ਫਿਰ ਪਾਤਸ਼ਾਹ ਦੀਆਂ ਅਸੀਂ ਖੁਸ਼ੀਆਂ ਪ੍ਰਾਪਤ ਕਰ ਸਕਦੇ ਹਾਂ। ਅਤੇ ਜਿਸ ਦਿਨ ਅਸੀਂ ਇਸ ਤਰ੍ਹਾਂ ਗੁਰੂ ਘਰੇ ਆਵਾਂਗੇ ਅਤੇ ਜੇ ਅਦਬ ਰੱਖਾਂਗੇ ਬਾਣੀ ਦਾ, ਤੇ ਰੁਕੇ ਹੋਏ ਕੰਮ ਵੀ ਸਾਡੇ ਸਾਰੇ ਬਣ ਜਾਣਗੇ ਸਾਧ ਸੰਗਤ ਜੀ। ਅਤੇ ਉਹ ਫਿਰ ਉੱਥੇ ਗੁਰਦੁਆਰਾ ਸਾਹਿਬ ਜਾ ਕੇ ਕਾਹਲੀ ਨਹੀਂ ਕਰਨੀ, ਗੁਰੂ ਦੀ ਗੋਦ ਵਿੱਚ ਬੈਠ ਕੇ ਹਾਜ਼ਰੀ ਲਵਾਉਣੀ ਆ। ਜੇ ਕੀਰਤਨ ਹੋ ਰਿਹਾ ਕੀਰਤਨ ਸੁਣੋ, ਕਥਾ ਹੋ ਰਹੀ ਆ ਕਥਾ ਸੁਣੋ। ਜੇ ਚੌਰ ਸਾਹਿਬ ਕਰ ਰਹੇ ਆ ਗੁਰੂ ਕੇ ਪਿਆਰੇ, ਦਰਬਾਰ ਨਹੀਂ ਸਜਿਆ ਹੋਇਆ ਜੀ, ਕੋਈ ਕਥਾ ਕੀਰਤਨ ਨਹੀਂ ਹੋ ਰਿਹਾ, ਦੀਵਾਨ ਨਹੀਂ ਸਜਿਆ, ਤੁਸੀਂ ਉਸ ਵਕਤ ਕੀ ਕਰਨਾ, ਉੱਥੇ ਬੈਠ ਕੇ ਪਾਠ ਵੀ ਕਰ ਸਕਦੇ ਹੋ, ਇੱਕ ਜਪਜੀ ਸਾਹਿਬ ਦਾ ਜਾਂ ਫਿਰ ਚੌਪਈ ਸਾਹਿਬ ਦਾ, ਜਾਂ ਫਿਰ ਆਪਣੇ ਸਮੇਂ ਅਨੁਕੂਲ ਸਮੇਂ ਮੁਤਾਬਕ ਨਿਤਨੇਮ ਵੀ ਕਰ ਸਕਦੇ ਹੋ, ਸੁਖਮਨੀ ਸਾਹਿਬ ਦਾ ਪਾਠ ਵੀ ਕਰ ਸਕਦੇ ਹੋ। ਜਿਹਦਾ ਗੁਰੂ ਵੱਲ ਧਿਆਨ ਹੋ ਗਿਆ ਸਾਧ ਸੰਗਤ ਜੀ, ਜਿਹਨੂੰ ਗੁਰੂ ਚੇਤੇ ਆ ਗਿਆ, ਜਿਹਦੀ ਸਿਮਰਤੀ ਵਿੱਚ ਯਾਦ ਵਿੱਚ ਗੁਰੂ ਰਹਿਣ ਲੱਗ ਪਿਆ, ਸਮਝ ਲਓ ਉਹਦੀਆਂ ਸਾਰੀਆਂ ਪਰੇਸ਼ਾਨੀਆਂ ਦਾ, ਮੁਸ਼ਕਲਾਂ ਦਾ ਹੱਲ ਹੋ ਗਿਆ। ਗੁਰੂ ਘਰੇ ਇਸ ਕਰਕੇ ਜਾਂਦੇ ਸਮੇਂ ਕੀਰਤਨ ਸੁਣੋ, ਆਉਂਦੇ ਸਮੇਂ ਵੀ ਭਾਈ ਉਹੀ ਨੇਮ ਬਣਾ ਕੇ ਰੱਖਣਾ ਹੈ, ਨਿੰਦਿਆ ਚੁਗਲੀ ਨਹੀਂ ਕਰਨੀ ਜੀ। ਗੁਰੂ ਸਾਹਿਬ ਜੀ ਕਿਰਪਾ ਕਰਨ। ਧੰਨ ਧੰਨ Baba Nand Singh Ji Nanaksar Kalera Wale ਮਹਾਂਪੁਰਖ, ਰੱਬ ਦੇ ਪਿਆਰੇ, ਬਚਨ ਬੜੇ ਪਿਆਰੇ ਕੀਤੇ ਬਾਬਾ ਜੀ ਨੇ। ਬਾਬਾ ਜੀ ਕਹਿੰਦੇ ਹੁੰਦੇ ਸੀ, ਭਾਈ ਜ਼ਿੰਦਗੀ ਦੇ ਵਿੱਚ ਇਹ ਗੱਲ ਸਦਾ ਹੀ ਯਾਦ ਰੱਖਣੀ, ਦੁੱਖ ਕਿੱਡਾ ਵੀ ਜਿੱਡਾ ਮਰਜ਼ੀ ਵੱਡਾ ਹੋਵੇ, ਮੁਸ਼ਕਲ ਜਿੱਡੀ ਮਰਜ਼ੀ ਵੱਡੀ ਹੋਵੇ, ਉਹ ਤੁਹਾਡੇ ਗੁਰੂ ਤੋਂ ਵੱਡੀ ਨਹੀਂ ਹੋ ਸਕਦੀ। ਗੁਰੂ ਤੋਂ ਵੱਡੀ ਹੋ ਸਕਦੀ ਹੈ ਕੀ ਜੀ? ਨਹੀਂ, ਗੁਰੂ ਤਾਂ ਬਹੁਤ ਵੱਡਾ ਹੈ। ਇਸ ਕਰਕੇ ਗੁਰੂ 'ਤੇ ਭਰੋਸਾ ਰੱਖੋ, ਗੁਰੂ 'ਤੇ ਯਕੀਨ ਰੱਖੋ ਜੀ। ਤੇ ਜਿਸ ਨੂੰ ਗੁਰੂ ਪਾਤਸ਼ਾਹ ਜੀ ਦੇ ਚਰਨ ਪ੍ਰਾਪਤ ਹੋ ਜਾਣ, ਉਸ ਨੂੰ ਭਾਈ ਹੋਰ ਕੀ ਚਾਹੀਦਾ ਹੈ। ਤੇ ਇਹ ਜਿਹੜਾ ਦਿਲ ਨੂੰ ਸ਼ਾਂਤੀ ਦਿੰਦਾ ਗੁਰੂ ਦਾ ਨਾਮ, ਇਹ ਗੁਰੂ ਦੇ ਚਰਨਾਂ ਨਾਲ ਜੁੜ ਕੇ ਸਹਿਜੇ ਹੀ ਸੁੱਖ ਦੀ ਪ੍ਰਾਪਤੀ ਹੋ ਜਾਂਦੀ ਆ। ਇਹ ਬਚਨ ਬਾਬਾ ਨੰਦ ਸਿੰਘ ਜੀ ਦੇ ਆ। ਜਿਹੜਾ ਆਪਣਾ ਆਪ ਗੁਰੂ ਨਾਨਕ ਜੀ ਨੂੰ ਦੇ ਦਿੰਦਾ ਹੈ, ਉਹਦੀ ਵੱਖਰੀ ਹਸਤੀ ਰਹਿੰਦੀ ਨਹੀਂ, ਉਹ ਇੱਕ ਮਿੱਕ ਹੋ ਜਾਂਦਾ ਹੈ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।